ਤੁਸੀਂ ਵੇਖ ਰਹੇ ਹੋ ਸੱਚ ਦੀ ਪੜਤਾਲ ਤੇ ਮੈਂ ਤੁਹਾਡਾ ਆਪਣਾ ਅਵਤਾਰ ਸਿੰਘ ਜੀ ਤਾਰਾ। ਅੱਜ ਅਸੀਂ ਪਹੁੰਚੇ ਹਾਂ ਪਿੰਡ ਸੇਵੇ ਵਾਲੇ ਦੇ ਵਿੱਚ। ਰਾਤ ਇੱਥੇ ਚੋਰੀ ਹੋ ਜਾਂਦੀ ਹੈ। ਕੀ ਚੋਰੀ ਹੋਇਆ, ਕੀ ਕੁਝ ਨਹੀਂ ਹੋਇਆ, ਆਪਾਂ ਸਾਰੀ ਜਾਣਕਾਰੀ ਅੰਦਰ ਜਾ ਕੇ ਦੁਕਾਨਦਾਰ ਵੀਰ ਤੋਂ ਲਵਾਂਗੇ। ਆਪਾਂ ਸਾਰਾ ਪੁੱਛਦੇ ਹਾਂ। ਇਹ ਹੈ ਕਰਿਆਨਾ ਸਟੋਰ ਪਿੰਡ ਸੇਵੇ ਵਾਲੇ ਦਾ। ਦੁਕਾਨਦਾਰ ਵੀਰ ਜੀ ਸਾਡੇ ਨਾਲ ਨੇ। ਕੀ ਨਾਂ ਕੀ ਹੈ ਬਾਈ ਜੀ ਆਪਣਾ?
ਰੁਪਿੰਦਰ ਜੀ।
ਰੁਪਿੰਦਰ ਜੀ। ਰੁਪਿੰਦਰ ਜੀ, ਜਿਹੜੀ ਚੋਰੀ ਹੋਈ ਆ, ਅੱਜ ਹੋਈ ਹੈ ਇਹ?
ਹਾਂਜੀ, ਰਾਤ ਹੋਈ ਹੈ ਜੀ।
ਰਾਤ ਹਾਂ, ਉਹ ਕੱਲ ਅੱਜ ਵਾਲੀ ਰਾਤ ਹੋਈ ਆ?
ਹਾਂਜੀ, ਹਾਂਜੀ।
ਇਹ ਟੱਪ ਗਈ ਰਾਤ?
ਲੰਘ ਗਈ ਰਾਤ।
ਅੱਛਾ, ਕੀ ਕੁਛ ਚੋਰੀ ਹੋਇਆ?
ਤਾਂ ਆਪਣਾ ਖੰਡ ਦਾ ਗੱਟਾ ਜੀ।
ਅੱਛਾ ਜੀ।
ਇੱਕ ਕੱਲ ਅਸੀਂ ਕੈਸ਼ ਭੁੱਲ ਗਏ ਸੀ 2000 ਰੁਪਏ ਜੀ।
ਜੀ।
ਉਹ ਗੱਲੇ ਚੋਂ ਲੈ ਗਏ ਜੀ।
ਜੀ।
ਤੇ ਇੱਕ ਆਪਣਾ ਸੀਸਾ ਤੋੜ ਗਿਆ ਜੀ।
ਜੀ।
ਇਹਦਾ ਨੁਕਸਾਨ ਆ ਜੀ। ਹੋਰ ਜਿਹੜੀਆਂ ਗਿਣਤੀ 'ਚ ਜਿਵੇਂ ਮੰਨ ਲਓ ਹੁਣ ਕੁਛ ਜ਼ਿਆਦਾ ਕੁਆਂਟੀਟੀ ਚੀਜ਼ਾਂ ਪਈਆਂ ਹੁੰਦੀਆਂ ਹੈਗੀਆਂ।
ਜੀ।
ਉਹ ਹੁਣ ਆਪਣੇ ਪਤਾ ਨਹੀਂ ਆ ਵੀ ਕਿਹੜੀਆਂ ਕਿਹੜੀਆਂ ਲੈ ਗਏ ਆ।
ਜੀ।
ਉਹਨਾਂ ਦਾ ਕੋਈ ਰਿਕਾਰਡ ਨਹੀਂ ਨਾ ਆਪਣੇ ਕੋਲ।
ਜੀ।
ਕੁਝ ਚੀਜ਼ਾਂ ਉਹਨਾਂ ਚੋਂ ਵੀ ਹੋ ਸਕਦਾ ਲੈ ਕੇ ਗਏ ਹੋਣ।
ਕਿਸੇ ਤੇ ਤੁਹਾਨੂੰ ਸ਼ੱਕ ਵਗੈਰਾ ਕੋਈ?
ਸ਼ੱਕ ਤਾਂ ਜੀ ਹੁਣ ਜਿਹੜਾ ਕੀ ਕਹਿ ਸਕਦੇ ਹਾਂ, ਹੁਣ ਪਿੰਡ ਦਾ ਭੇਤੀ ਬੰਦੇ ਦਾ ਹੀ ਕੰਮ ਆ ਇਹ।
ਜੀ।
ਠੀਕ ਹੈ ਜੀ।
ਤੇ ਇਸ ਦੀ ਇਤਲਾਹ ਜਾਣੀ ਕਿ ਥਾਣੇ ਦਿੱਤੀ ਇਤਲਾਹ?
ਹਾਂਜੀ, ਥਾਣੇ ਅੱਜ ਇਤਲਾਹ ਦਿੱਤੀ, ਪੁਲਿਸ ਆਈ ਸੀ ਸਵੇਰੇ, ਮੌਕਾ ਦੇ।
ਕੌਣ ਅਧਿਕਾਰੀ ਆਏ ਸੀ?
ਪਰਮਿੰਦਰ ਸਿੰਘ ਏਐਸਆਈ ਆਏ ਸੀ।
ਪਰਮਿੰਦਰ ਸਿੰਘ ਐਸਆਈ ਆਏ ਸੀ। ਤੇ ਆਹ ਵੇਖ ਲਓ, ਜਾਣੀ ਕਿ ਚੋਰੀਆਂ ਰੁਕਣ ਦਾ ਨਾਂ ਨਹੀਂ, ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਚੋਰੀਆਂ। ਇਸ ਤੋਂ ਪਹਿਲਾਂ ਚਾਰ ਪੰਜ ਚੋਰੀਆਂ ਹੋਰ ਵੀ ਹੋ ਚੁੱਕੀਆਂ। ਆ ਬਾਈ ਵੀ ਸਾਡੇ ਨਾਲ ਨੇ, ਪਿੰਡ ਦੇ ਮੋਹਤਬਾਰ ਵਿਅਕਤੀ ਸਾਡੇ ਨਾਲ ਨੇ। ਬਾਈ ਜੀ, ਤੁਸੀਂ ਕਿਵੇਂ ਵੇਖਦੇ ਹੋ ਜਿਹੜੀਆਂ ਚੋਰੀਆਂ ਵੱਧਦੀਆਂ ਜਾ ਰਹੀਆਂ ਨੇ, ਇਹਨਾਂ ਬਾਰੇ ਕੀ ਕਹੋਗੇ ਤੁਸੀਂ?
ਇਹ ਤੇ ਕੋਈ ਰੋਕ ਤਾਂ ਹੋ ਨਹੀਂ ਰਹੀ, ਚੋਰੀਆਂ ਤਾਂ ਵਧੀ ਜਾਂਦੀਆਂ ਦਿਨੋਂ ਦਿਨ, ਆਪਣੇ ਪਿੰਡ 'ਚ ਵੀ ਵਧੀ ਜਾਂਦੀਆਂ, ਸ਼ਹਿਰ 'ਚ ਵੀ ਵਧੀ ਜਾਂਦੀਆਂ, ਇਹ ਤੇ ਕੋਈ ਰੋਕ ਨਹੀਂ ਹੋ ਰਹੀ।
ਜੀ।
ਕੋਈ ਇਹਨਾਂ ਨੂੰ ਜੇ ਚਿੱਟੇ ਵਾਲਿਆਂ ਤੇ ਥੋੜੀ ਜਿਹੀ ਰੋਕ ਹੋਵੇ, ਨੱਥ ਪਵੇ ਇਹਨਾਂ ਦੇ, ਫੇਰ ਜਾ ਕੇ ਟਿਕਾ ਹੋ ਸਕਦਾ ਜੀ, ਨਹੀਂ ਤਾਂ ਆਪਾਂ ਨੂੰ ਇਹ ਤੋਂ ਵੱਧ ਹੀ ਨੁਕਸਾਨ ਹੋਣਗੇ, ਘਟਦੇ ਨਹੀਂ।
ਜੀ।
ਘਰਾਂ 'ਚ ਵੀ ਹੋਣਗੇ, ਦੁਕਾਨਾਂ 'ਚ ਵੀ ਹੋਣਗੇ, ਸ਼ਹਿਰ 'ਚ ਵੀ ਬਹੁਤ ਹੋਈ ਜਾਂਦੇ, ਜੈਤੋ ਆਪਣੇ ਡੇਲੀ ਵੇਖਦੇ ਹਾਂ ਆਪਾਂ।
ਜੀ।
ਡੇਲੀ ਨੁਕਸਾਨ ਹੁੰਦੇ ਆ ਜੀ।
ਜੀ। ਆ ਵੇਖੋ, ਸਰਕਾਰ ਆਈ ਸੀ, ਸਾਨੂੰ ਉਮੀਦ ਸੀ ਵੀ ਨਵੀਂ ਸਰਕਾਰ ਵੇਲੇ ਸ਼ਾਇਦ ਚੋਰੀਆਂ ਘਟ ਜੇ, ਚਿੱਟਾ ਘਟ ਜੇ, ਉਹ ਤਾਂ ਦਿਨੋਂ ਦਿਨ ਵੱਧਦਾ ਹੀ ਜਾ ਰਿਹਾ। ਇੱਧਰ ਬਾਈ ਜੀ ਬੈਠੇ, ਬਾਈ ਜੀ, ਤੁਸੀਂ ਕੀ ਕਹੋਗੇ?
ਇਹ ਬਾਈ ਜੀ ਸਭ ਨਸ਼ੇ ਪੱਤੇ ਦੇ ਕਾਰਨ ਹੀ।
ਜੀ।
ਜਿਵੇਂ ਚਿੱਟਾ ਵਧੀ ਜਾਂਦਾ, ਉਵੇਂ ਚੋਰੀਆਂ ਵਧੀ ਜਾਂਦੀਆਂ।
ਜੀ।
ਕੋਈ ਇਹਨਾਂ ਤੇ ਰੋਕਥਾਮ ਨਹੀਂ ਹੋ ਰਹੀ, ਕੋਈ ਰੋਕ ਨਹੀਂ ਰਿਹਾ ਇਹਨਾਂ ਨੂੰ।
ਜੀ, ਜੀ।
ਤੇ ਇਹ ਵੈਸੇ ਸਰਕਾਰ ਹੀ ਕੁਝ ਕਰ ਸਕਦੀ ਹੈ।
ਨਹੀਂ, ਤੁਹਾਡਾ ਜਾਣੀ ਕਿ ਆਈਡੀਆ, ਐਸਟੀਮੇਟ ਆ ਵੀ ਇਹ ਚਿੱਟੇ ਵਾਲੇ ਨੇ ਹੀ ਕੀਤੀ ਚੋਰੀ?
ਹਾਂਜੀ, ਉਹ ਇਹ ਨਸ਼ੇ ਪੱਤੇ ਵਾਲੇ ਨੇ ਕਰੀ।
ਜੀ।
ਉਹਨਾਂ ਨੇ ਕਰੀ ਹੈ ਜੀ।
ਜੀ।
ਹਾਂਜੀ।
ਕੋਈ ਬਾਹਲਾ ਵੱਡਾ ਸਮਗਲਰ ਨਹੀਂ ਸੀ ਕੋਈ, ਕਹਿ ਸਕਦੇ ਆਪਾਂ।
ਹਾਂਜੀ, ਜੇ ਪੂਰਾ ਪਲਾਨ ਕਰਕੇ ਚੋਰੀ ਕਰਨ ਆਇਆ ਹੁੰਦਾ ਤਾਂ ਸਾਡਾ ਬਹੁਤ ਸਮਾਨ ਪਿਆ ਸੀਗਾ, ਸਾਡਾ ਬਹੁਤ ਸਮਾਨ ਲੈ ਕੇ ਜਾ ਸਕਦੇ ਸੀਗੇ।
ਬਾਹਲਾ ਵੱਡਾ ਗੈਂਗ ਨਹੀਂ ਕਹਿ ਸਕਦੇ। ਜੀ।
ਸਾਡਾ ਕੰਪਿਊਟਰ ਪਿਆ ਸੀ, ਫਰਿੱਜਾਂ ਪਈਆਂ ਸੀ, ਹੋਰ ਸਮਾਨ ਸਾਡਾ ਪਿਆ ਸੀ, ਉਹ ਲੈ ਕੇ ਜਾ ਸਕਦੇ ਸੀਗੇ, ਪਰ ਉਹ ਮਤਲਬ ਉਹਨੇ ਆਪਦਾ ਜੋ ਉਹਨੂੰ ਚਾਹੀਦਾ ਸੀਗਾ ਮੌਕੇ ਤੇ, ਬਸ ਉਹ ਉਹਨਾਂ ਸਾਡਾ ਸਮਾਨ ਤੋੜ ਕੇ ਲੈ ਗਿਆ ਜੀ ਉਹ।
ਜੀ। ਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਇਹਨਾਂ ਤੇ ਨੱਥ ਪਾਈ ਜਾਵੇ ਫੜਿਆ ਜਾਵੇ ਇਹਨਾਂ।
ਜੀ,
ਮੈਂ ਤਾਂ ਇਹ ਕਹਿਣਾ ਚਾਹੁੰਦਾ ਸੀਗਾ ਜੀ, ਦੇਖੋ ਜੀ, ਅਸੀਂ ਹੁਣ ਪੜ੍ਹੇ ਲਿਖੇ ਮੁੰਡੇ ਹਾਂ, ਅਸੀਂ ਆਪਦਾ ਰਲ ਮਿਲ ਕੇ ਕੰਮ ਕਰਿਆ ਦੋਨਾਂ ਨੇ, ਹਨਾ, ਤੇ ਸਾਨੂੰ ਉਹਦਾ ਬੜਾਵਾ ਮਿਲਣਾ ਚਾਹੀਦਾ ਵੀ ਤੁਸੀਂ ਕੰਮ ਕਰਿਆ। ਅਸੀਂ ਇੱਥੇ ਇੰਡੀਆ 'ਚ ਕਰ ਰਹੇ ਹਾਂ, ਯੂਥ ਸਾਰਾ ਬਾਹਰ ਜਾਈ ਜਾਂਦਾ, ਅਸੀਂ ਇੱਥੇ ਕੰਮ ਕਰਿਆ। ਸਾਨੂੰ ਜਦੋਂ ਇਹੋ ਜਿਹੇ ਧੱਕੇ ਲੱਗਣਗੇ ਤਾਂ ਅਸੀਂ ਕਿਵੇਂ ਅੱਗੇ ਵਧਾਂਗੇ? ਇਹੋ ਜਿਹਾ ਨੁਕਸਾਨ ਹੋਊ ਸਾਡਾ। ਅਸੀਂ ਤਾਂ ਕਹਿੰਦੇ ਹਾਂ ਕਿ ਵੀ ਇਹਨਾਂ ਚੀਜ਼ਾਂ ਨੂੰ ਰੋਕੋ, ਤੇ ਨਹੀਂ ਤਾਂ ਜਿਹੜੇ ਇੱਥੇ 4-5 ਉਹ ਯੂਥ ਦੇ ਮੁੰਡੇ ਹੈਗੇ ਆ, ਉਹ ਵੀ ਚਲੇ ਜਾਣਗੇ ਬਸ।
ਤੁਸੀਂ ਜਾਣੀ ਕਿ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹੋ ਵੀ ਜੇ ਇਦਾਂ ਹੀ ਹਾਲ ਰਿਹਾ ਤੇ ਅਸੀਂ ਸਾਰੇ ਇੱਥੋਂ ਚਲੇ ਜਾਣਗੇ, ਜਿਹੜੇ ਨਵਾਂ ਅਜੰਗ ਮੁੰਡੇ ਆ, ਸਾਰੇ ਚਲੇ ਜਾਣਗੇ।
ਹਾਂਜੀ, ਚਲੇ ਜਾਵਾਂਗੇ। ਹਾਂਜੀ ਹਾਂਜੀ ਹਾਂਜੀ
ਜੇ ਮਾਨ ਸਾਹਿਬ ਕਹਿੰਦੇ ਸੀ ਵੀ ਇੱਥੇ ਰਹੋ, ਸਭ ਕੁਝ ਆਪਣੇ ਏਰੀਆ ਦੇ ਵਿੱਚ ਆ, ਇੱਥੋਂ ਨਹੀਂ ਜਾਣਾ ਤੁਸੀਂ, ਇੱਥੇ ਹੀ ਸਾਰਾ ਕੁਝ ਹੋਊਗਾ।
ਹਾਂਜੀ, ਹਾਂਜੀ। ਸਾਡੇ ਪਿੰਡ 'ਚ ਆਹ ਸਿਆਲ ਸਿਆਲ 'ਚ 8 ਚੋਰੀਆਂ ਹੋ ਗਈਆਂ ਜੀ।
ਰਹੋਗੇ ਕਿਹਦੇ ਆਸਰੇ? ਜੀ।
8 ਤੋਂ 9 ਚੋਰੀਆਂ ਸਾਡੀ ਨਿਗਾਹ 'ਚ ਵੀ ਹੋ ਗਈਆਂ।
ਜੀ।
ਕੀ ਕੋਈ ਕੰਟਰੋਲ ਨਹੀਂ ਉਹਨਾਂ ਤੇ।
ਬੰਦੇ
ਕੱਲੇ ਕੱਲੇ ਸੇਵੇ ਵਾਲੇ ਦੇ ਵਿੱਚ
ਠੀਕ ਹੈ ਜੀ, 8-9 ਚੋਰੀਆਂ ਹੋ ਚੁੱਕੀਆਂ ਜੀ।
ਆ ਸੁਣੋ ਜੀ, ਪਿੰਡ ਸੇਵੇ ਵਾਲੇ ਦੇ ਵਿੱਚ 8-9 ਚੋਰੀਆਂ, ਇੱਕ ਚੋਰੀ ਤਾਂ ਬਹੁਤ ਵੱਡੀ ਹੋਈ ਸੀ ਉਦੋਂ ਪਹਿਲਾਂ।
ਛੋਟਾ ਜਿਹਾ ਪਿੰਡ ਆ ਜੀ, ਕੋਈ ਬੜਾ ਵੱਡਾ ਪਿੰਡ।
ਹਾਂਜੀ, ਇੱਕ ਤਾਂ ਮੱਝਾਂ ਦੀ ਚੋਰੀ ਹੋਈ ਸੀ, 7 ਜਾਨਵਰ ਲੈ ਗਏ ਸੀਗੇ ਜੀ ਉਹਨਾਂ ਦੇ।
ਜੀ
ਉਹ ਤਾਂ ਬਹੁਤ ਵੱਡੀ ਚੋਰੀ ਹੋਈ ਸੀ, 16 ਬੰਦੇ ਸੀਗੇ।
ਜੀ
ਉਹ ਤਾਂ ਚਲੋ ਬਈ ਕੋਈ ਜਾਨ ਦਾ ਨੁਕਸਾਨ ਨਹੀਂ ਹੋਇਆ, ਜੇ ਉਹ ਉੱਠ ਖੜਦੇ ਤਾਂ ਉਹ ਮਾਰ ਜਾਂਦੇ ਉਹਨਾਂ ਨੂੰ।
ਜੀ ਜੀ।
ਹਾਂਜੀ ਹਾਂਜੀ।
ਹੁਣ ਜੀ
ਤੇ ਢੋਲ ਖਾਲੀ ਕਰ ਜਾਂਦੇ ਆ ਜੀ।
ਦਿਨ ਦਿਹਾੜੇ ਘਰਾਂ
ਆ ਬਜ਼ੁਰਗ ਇੱਥੇ ਬਜ਼ੁਰਗ ਹੈ ਜੀ ਦੋ ਚੱਕੀ ਦੇ, ਉਹ ਆਪਦਾ ਰੋਟੀ ਪਾਣੀ ਪੂਰਾ ਕਰਦੇ ਆ।
ਜੀ
ਦੋ
ਉਹਨਾਂ ਦੇ ਬੱਟੇ ਲੈ ਕੇ ਚੱਕ ਕੇ ਚੱਕੀ ਦੇ 20-20 ਕਿਲੋ ਵਾਲੇ।
ਜੀ।
ਚਾਰ ਗੱਟੇ ਦੋ
ਤੇ ਦੱਸੋ
ਸਦਰੇ ਇੱਧਰ ਗਵਾਂਢ ਚੋਂ ਗਾਡਰ ਲੈ ਕੇ ਚੱਕ ਕੇ ਦੋ ਵਾਰੀ।
ਜੀ,
ਤੁਸੀਂ ਹੁਣ ਦੱਸੋ ਕੀ ਕੀ ਕਰਾਂਗੇ?
ਦੁੱਗਰਾਂ ਲਗੇ ਤਾਂ ਬੋਗੇ ਕਿਉਂ ਲਗੇ।
ਆ ਵੇਖੋ ਕਿੰਨੀਆਂ ਚੋਰੀਆਂ ਲੋਕਾਂ ਦਾ ਨਾਂ ਨਹੀਂ ਲੈ ਰਹੀਆਂ, ਦਿਨੋਂ ਦਿਨ ਵੱਧਦੀਆਂ ਜਾ ਰਹੀਆਂ ਨੇ।
ਇਹ ਸਭ ਚਿੱਟੇ ਕਰਕੇ ਹੈ ਜੀ, ਇਹ ਨਸ਼ੇ ਪੱਤੇ ਕਰਕੇ ਹੈ।
ਜੀ। ਚਿੱਟੇ ਤੇ ਜਾਣੀ ਕਿ ਸਰਕਾਰ ਨੂੰ ਨੱਥ ਪਾਉਣੀ ਚਾਹੀਦੀ ਆ ਤੇ ਫੇਰ ਜਾਣੀ ਕਿ ਚੋਰੀਆਂ ਦਾ ਕੰਟਰੋਲ ਹੋ ਸਕਦਾ।
ਕੋਈ ਕੰਟਰੋਲ ਨਹੀਂ ਕਿਸੇ ਤਰ੍ਹਾਂ ਦਾ ਜੀ। ਹਾਂਜੀ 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 ਹਾਂਜੀ।